ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੇ ਕਿਸਾਨ ਵੀਰੋ, ਅੱਜ ਆਪਾਂ ਝੋਨੇ ਦੀਆਂ ਕੁਝ ਬਿਮਾਰੀਆਂ ਜਾਂ ਜਿਹੜਾ ਹੁਣ ਮੇਨ ਸਮਾਂ ਚੱਲ ਰਿਹਾ, ਕੁਝ ਜਿਹੜੇ ਝੋਨੇ ਆ ਨਿਸਰ ਚੁੱਕੇ ਆ, ਕੁਝ ਨਿਸਰ ਰਹੇ ਆ, ਕੁਝ ਜਿਹੜੀਆਂ ਪਛੇਤੀਆਂ ਜਾਂ ਸ਼ਾਰਟ ਟਰਮ ਵੈਰਾਈਟੀਆਂ ਕਹਿ ਲਈਏ, ਉਹ ਜਿਹੜੀਆਂ ਗਬੋਲੇ ਤੇ ਆ, ਪੀਪਣੀਆਂ ਬਣ ਰਹੀਆਂ, ਉਹਦੇ 'ਤੇ ਗੱਲਬਾਤ ਕਰਾਂਗੇ ਵੀ ਕਿਹੜੀਆਂ ਆਪਾਂ ਨੂੰ ਸਪਰੇਆਂ ਕਿਹੜੇ ਚੀਜ਼ ਲਈ ਕਰਨੀਆਂ ਚਾਹੀਦੀਆਂ। ਤੇ ਨਾਲ ਜਿਹੜਾ ਆਪਣਾ ਮੇਨ ਵਿਸ਼ਾ ਰਹੂਗਾ, ਜਿਹੜੀ ਬਿਮਾਰੀ ਆਪਣੇ ਝੋਨੇ ਨੂੰ ਉਸ ਟਾਈਮ ਜ਼ਿਆਦਾ ਪੈਂਦੀ ਹੈ ਜਦੋਂ ਹੁਣ ਨਿਸਰਨ ਵੇਲੇ, ਜਿਵੇਂ ਕਿ ਇਸ ਵਾਰ ਮੌਸਮ ਰਿਹਾ ਜ਼ਿਆਦਾ ਬੱਦਲਵਾਈ, ਮੀਂਹ ਜਾਂ ਹਵਾ ਦੇ ਵਿੱਚ ਜ਼ਿਆਦਾ ਨਮੀ ਰਹੇ, ਸਿੱਲ ਰਵੇ, ਤਾਂ ਉਹਦੇ ਕਰਕੇ ਜਿਹੜੀ ਬਿਮਾਰੀ ਲੱਗਦੀ ਹੈ ਝੋਨੇ ਨੂੰ, ਜੋ ਕਿ ਆਪਣਾ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੀ ਹੈ ਕਿਸਾਨ ਵੀਰੋ, ਉਹਦੇ ਬਾਰੇ ਗੱਲ ਕਰਾਂਗੇ। ਤੇ ਨਾਲ ਹੀ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਦੋ ਦਵਾਈਆਂ ਉਹਦੇ ਲਈ ਰਿਕਮੈਂਡ ਹੈ, ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਸੋ ਜਿਹੜੇ ਮੇਰੇ ਕਿਸਾਨ ਵੀਰ ਜਿਹੜੇ ਨਵੇਂ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਕਿਸਾਨ ਵੀਰੋ, ਜੇਕਰ ਤੁਸੀਂ ਖੇਤੀਬਾੜੀ ਸੰਬੰਧਿਤ ਕਿਸੇ ਵੀ ਸਮੱਸਿਆ ਦਾ ਹੱਲ ਚਾਹੁੰਦੇ ਹੋ ਤਾਂ ਮੇਰੇ WhatsApp group ਨਾਲ ਜੁੜ ਸਕਦੇ ਹੋ। ਤੁਸੀਂ ਆਪਣੇ ਖੇਤ ਦੀ ਵੀਡੀਓ ਬਣਾ ਕੇ ਜਾਂ ਫੋਟੋ ਖਿੱਚ ਕੇ ਉਸ ਨੰਬਰ ਤੇ ਭੇਜ ਸਕਦੇ ਹੋ। WhatsApp number ਹੈਗਾ ਜੀ 8198011111। ਨੰਬਰ ਮੈਂ ਫੇਰ ਰਿਪੀਟ ਕਰ ਦੇਣਾ ਕਿਸਾਨ ਵੀਰੋ, 8198011111। ਤਾਂ ਕਿਸਾਨ ਵੀਰੋ, ਆਪਾਂ ਗੱਲ ਕਰੀਏ ਜਿਵੇਂ ਕਿ ਜਿੱਥੇ ਆਪਣਾ ਜਿਹੜੀ ਫਸਲ ਹੈ ਗਬੋਲੇ ਦੇ ਵਿੱਚ ਹੈ, ਉੱਥੇ ਆਪਾਂ ਵਧੀਆ ਝਾੜ ਲੈਣ ਲਈ ਹੁਣ 13-045 ਜਾਂ 0-52-34 ਦੀ ਸਪਰੇਅ ਹੈ ਕਿਸਾਨ ਵੀਰੋ ਜ਼ਰੂਰ ਕਰਨੀ ਹੈ ਤੇ ਨਾਲ ਕੋਈ ਜਿਹੜਾ ਆਪਾਂ ਫੰਗੀਸਾਈਡ ਹੈ ਉਹ ਕਰ ਸਕਦੇ ਹਾਂ। ਤੇ ਜਿੱਥੇ ਕਿਸਾਨ ਵੀਰੋ ਕਈ ਮੇਰੇ ਵੀਰ ਤੇਲੇ ਵਾਲੀ ਸਪਰੇਅ ਕਰ ਰਹੇ ਹੈ, ਜਿੱਥੇ ਨਿਸਾਰੇ ਤੋਂ ਬਾਅਦ ਜਾਂ ਉਦੋਂ ਪਹਿਲਾਂ ਤੇਲੇ ਵਾਲੀ ਸਪਰੇਅ ਜਿਹੜੇ ਕਰ ਰਹੇ ਹੈ, ਉਹਨਾਂ ਨੂੰ ਬੇਨਤੀ ਹੈ ਵੀ ਉਹ ਕਿਸੇ ਵੀ ਆਪਾਂ ਹੋਰ ਦਵਾਈ ਦੇ ਵਿੱਚ ਮਿਕਸ ਕਰਕੇ ਨਾ ਕਰੀਏ, ਤਾਂ ਕਿ ਉਹਦੇ ਆਪਾਂ ਨੂੰ ਫਿਰ ਜਿਹੜਾ ਪ੍ਰੋਪਰ ਰਿਜ਼ਲਟ ਨਹੀਂ ਮਿਲਣਾ। ਤੇ ਇਹਦਾ ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਤੇਲੇ ਦਾ ਅਟੈਕ ਹੁੰਦਾ, ਆਪਾਂ ਮੁੱਢਾਂ 'ਤੇ ਅਟੈਕ ਹੁੰਦਾ ਇਹਦਾ, ਆਪਾਂ ਬੂਟੇ ਨੂੰ ਜਦੋਂ ਹਿਲਾ ਕੇ ਦੇਖਾਂਗੇ ਤਾਂ ਜੇਕਰ ਪ੍ਰਤੀ ਬੂਟੇ 5 ਆਪਾਂ ਨੂੰ ਜਿਹੜੇ ਹੈ ਹੌਪਰ ਜਾਂ ਤੇਲਾ ਕਹਿ ਦਈਏ ਡਿੱਗਦੇ ਮਿਲਦੇ ਆ ਥੱਲੇ, ਆਪਾਂ ਨਾਲ ਹੱਥ ਰੱਖ ਲਾਂਗੇ ਜਾਂ ਪੇਜ ਰੱਖ ਲਾਂਗੇ ਉੱਤੇ, ਜਿਹੜਾ ਕਲੀਅਰ ਹੋਊਗਾ, ਟੇਢੀ ਚਾਲ ਚੱਲਦਾ ਹੁੰਦਾ ਹਮੇਸ਼ਾ ਇਹ ਤੇਲਾ। ਤੋ ਜੇਕਰ ਆਪਾਂ ਨੂੰ ਪ੍ਰਤੀ ਬੂਟੇ 5 ਇਹ ਮਿਲਦੇ ਆ, ਫਿਰ ਆਪਾਂ ਜਿਹੜੀ ਹੈ ਸਪਰੇਅ ਕਰਨੀ ਸਟਾਰਟ ਕਰਨੀ ਹੈ। ਤੇ ਇਹਦੇ ਨਾਲ ਕਈ ਕਈ ਜਗ੍ਹਾ 'ਤੇ ਆਪਣਾ ਪੱਤਾ ਲਪੇਟ ਦਾ ਵੀ ਅਟੈਕ ਹੋ ਗਿਆ, ਜਿੱਥੇ ਆਪਾਂ ਕੋਰਾਜਨ ਵਗੈਰਾ ਕਰ ਸਕਦੇ ਹਾਂ, ਟਕੂਮੀ ਵਗੈਰਾ ਕਰ ਸਕਦੇ ਹਾਂ ਕਿਸਾਨ ਵੀਰੋ। ਤੇ ਜਿੱਥੇ ਆਪਾਂ ਸ਼ੀਥ ਬਲਾਈਟ ਦਾ ਅਟੈਕ ਹੈਗਾ, ਉੱਥੇ ਉਸ ਸਪਰੇਆਂ ਕਰਾਂਗੇ, ਜਿਹਦੇ ਕਿ ਮੈਂ ਅਗਲੀ ਵੀਡੀਓ 'ਚ ਜਾਣਕਾਰੀ ਦਊਂਗਾ। ਸੋ ਆਪਾਂ ਹੁਣ ਗੱਲ ਕਰੀਏ ਜਿਹੜਾ ਆਪਣਾ ਮੇਨ ਅਟੈਕ ਹੈ ਕਿਸਾਨ ਵੀਰੋ, ਜਿਹੜਾ ਨਿਸਰਨ ਸਮੇਂ ਬੱਦਲਵਾਈ ਕਰਕੇ ਹੁੰਦਾ ਹੈ, ਉਹ ਬਿਮਾਰੀ ਦਾ ਨਾਂ ਹੈਗਾ false smut ਜਾਂ ਆਪਾਂ ਝੂਠੀ ਕਾਂਗਿਆਰੀ ਕਹਿ ਦਿੰਦੇ ਹਾਂ। ਇਹਦੇ 'ਚ ਕਿਸਾਨ ਵੀਰੋ ਆਪਣਾ ਕੀ ਹੁੰਦਾ, ਜਿਵੇਂ ਕਿ ਮੈਂ ਤੁਹਾਨੂੰ ਇੱਕ ਫੋਟੋ ਦਿਖਾਉਂਦਾ, ਇਹਦੇ ਵਿੱਚ ਮੁੰਜਰਾਂ ਦੇ ਵਿੱਚ ਦਾਣਿਆਂ ਦੀ ਜਗ੍ਹਾ ਆ ਤੁਸੀਂ ਦੇਖ ਰਹੇ ਹੋ ਪੀਲੇ ਤੋਂ ਜਾਂ ਪੀਲੇ ਤੋਂ ਹਰੇ ਰੰਗ ਦੇ ਧੂੜੇਦਾਰ ਵਾਂਗੂ ਜਿਹੜੇ ਆਪਣੇ ਉੱਲੀ ਦੇ ਆਪਣਾ ਆਹ ਗੋਲੇ ਜਿਹੇ ਬਣ ਜਾਂਦੇ ਆ, ਜਿਵੇਂ ਕਿ ਤੁਸੀਂ ਇਸ ਫੋਟੋ 'ਚ ਦੇਖ ਰਹੇ ਹੋ। ਅਤੇ ਇਹਦੇ ਨਾਲ ਜਿਹੜਾ ਆਪਣਾ ਝਾੜ ਦੇ ਉੱਤੇ ਕਾਫੀ ਨੁਕਸਾਨ ਪੈਂਦਾ। ਇਹਦਾ ਕਾਰਨ ਕਿਸਾਨ ਵੀਰੋ ਇਹੀ ਹੈ, ਇੱਕ ਤਾਂ ਨਮੀ ਬੱਦਲਵਾਈ ਜ਼ਿਆਦਾ ਹੋਣੀ, ਉੱਤੋਂ ਆਪਾਂ ਜਦੋਂ ਯੂਰੀਆ ਆਪਾਂ ਜ਼ਿਆਦਾ ਪਾਈ ਹੁੰਦੀ ਹੈ, ਜ਼ਿਆਦਾ ਖਾਦਾਂ ਦੀ ਵਰਤੋਂ ਕਰਕੇ ਇਸ ਚੀਜ਼ ਦੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਇਹਦੇ ਲਈ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਦੋ ਸਪਰੇਆਂ ਜਿਹੜੀਆਂ ਰਿਕਮੈਂਡ ਹੈਗੀਆਂ, ਜਿਨ੍ਹਾਂ ਦਾ ਕਿ ਬਹੁਤ ਹੀ ਵਧੀਆ ਰਿਜ਼ਲਟ ਹੈ ਇਸ ਚੀਜ਼ 'ਤੇ, ਉਹ ਹੈਗਾ ਇੱਕ ਤਾਂ ਸਾਲਟ ਪਿਪੋਕਸੀ ਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ 18.76 SC, ਜਿਹੜੀ ਕਿ ਗਲੀਲੀਓ ਦੇ ਨਾਂ 'ਤੇ ਆਪਾਂ ਨੂੰ ਮਾਰਕੀਟ ਦੇ ਵਿੱਚ ਮਿਲ ਜੂ। ਇਹਦੀ ਜਿਹੜੀ ਆਪਾਂ 400 ml ਪ੍ਰਤੀ ਏਕੜ ਸਪਰੇਅ ਕਰਨੀ ਹੈ, 200 ਲੀਟਰ ਪਾਣੀ ਪ੍ਰਤੀ ਏਕੜ ਦਾ ਵਰਤਣਾ ਹੈ। ਜਾਂ ਇਹਦੀ ਜਗ੍ਹਾ ਆਪਾਂ ਸਪਰੇਅ ਕਰ ਸਕਦੇ ਹਾਂ 500 ਗ੍ਰਾਮ ਜਿਹੜੀ ਹੈ ਕੋਸਾਈਡ ਦੀ ਸਪਰੇਅ ਕਰ ਸਕਦੇ ਹਾਂ, 46 ਤਾਕਤ ਵਾਲੀ, 46 DF ਤਾਕਤ ਵਾਲੀ, ਜਿਹਦੇ ਵਿੱਚ ਕਾਪਰ ਹਾਈਡਰੋਕਸਾਈਡ ਸਾਲਟ ਹੁੰਦਾ। 500 ਗ੍ਰਾਮ ਪ੍ਰਤੀ ਕਿੱਲਾ 200 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਆਪਾਂ ਜਿਹੜੀ ਇਹ ਸਪਰੇਅ ਕਰਨੀ ਹੈ, ਤਾਂ ਕਿ ਜਿਹੜੀ ਆਪਣੀ ਫਸਲ ਨੂੰ ਅੱਗੇ ਜਾ ਕੇ ਸਮੱਸਿਆ ਨਾ ਆਵੇ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।